ਭਾਰੀ ਮੀਂਹ ਅਤੇ ਗੜੇਮਾਰੀ ਦੇ ਵਿਚਾਲੇ ਬੇਹੱਦ ਦਰਦਨਾਕ ਕਹਿ ਸਕਦੇ ਹੋ, ਬੇਹੱਦ ਹੈਰਾਨ ਕਰ ਦੇਣ ਵਾਲੇ ਤਸਵੀਰਾਂ ਆਈਆਂ ਨੇ। ਬਰਫ਼ਬਾਰੀ ਦੇ ਕਾਰਨ ਬਰਫੀਲਾ ਤੂਫਾਨ ਆ ਗਿਆ। ਜੀ ਹਾਂ, ਬਰਫੀਲੇ ਤੂਫਾਨ ਨੇ ਕਹਿਰ ਮਚਾ ਦਿੱਤਾ ਹੈ। ਗੱਡੀਆਂ ਰੋੜ ਕੇ ਆਪਣੇ ਨਾਲ ਲੈ ਚਲਾ ਸੀ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਦਿਖਾਉਣ ਜਾ ਰਹੇ ਹਾਂ। ਫਿਲਹਾਲ ਵੇਖ ਸਕਦੇ ਹੋ, ਗੱਡੀਆਂ ਰੋੜ ਕੇ ਨਾਲ ਲੈ ਚੱਲਿਆ ਸੀ। ਇਹ ਤੂਫਾਨ ਹੈ ਜੋ ਤੁਸੀਂ ਵੇਖ ਪਾ ਰਹੇ ਹੋ, ਬਰਫੀਲਾ ਤੂਫਾਨ ਹੈ। ਅੱਜ ਪੰਜਾਬ ਦੇ ਵਿੱਚ ਸਵੇਰ ਤੋਂ ਬੱਦਲ ਛਾਏ ਹੋਏ ਨੇ। ਫਿਲਹਾਲ ਲਗਾਤਾਰ ਮੀਂਹ ਪੈ ਰਿਹਾ ਹੈ। ਕੁਝ ਇਲਾਕਿਆਂ ਦੇ ਵਿੱਚ, ਜਲੰਧਰ ਸਣੇ ਕੁਝ ਇਲਾਕਿਆਂ 'ਚ ਭਾਰੀ ਗੜੇਮਾਰੀ ਹੋਈ ਹੈ। ਉਧਰ ਹਿਮਾਚਲ ਦੇ ਵਿੱਚ ਐਵਲਾਂਚੀ ਆ ਗਿਆ, ਯਾਨੀ ਕਿ ਬਰਫੀਲਾ ਤੂਫਾਨ ਆ ਗਿਆ। ਇਸ ਤੂਫਾਨ ਨੇ ਕਹਿਰ ਮਚਾ ਛੱਡਿਆ। ਗੱਡੀਆਂ ਦਾ ਦੇਖ ਲਓ ਕੀ ਹਾਲ ਕਰ ਦਿੱਤਾ ਹੈ। ਇਹ ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਗੱਡੀਆਂ ਦੀ ਹਾਲਤ ਕੀ ਕਰ ਦਿੱਤੀ ਹੈ ਇਸ ਬਰਫੀਲੇ ਤੂਫਾਨ ਨੇ। ਬਰਫ਼ ਦੇ ਤੋਦੇ ਕਹਿ ਸਕਦੇ ਹੋ, ਬਰਫ਼ ਦੇ ਤੋਦੇ ਡਿੱਗੇ ਆ ਨੇ, ਆ ਕੇ ਡਿੱਗੇ ਨੇ। ਫਿਲਹਾਲ ਮਨੀਕਰਨ ਸਾਹਿਬ ਤੋਂ ਮਨਾਲੀ ਜਾਂਦੇ ਰਾਹ ਨੂੰ ਵੀ ਬੰਦ ਕੀਤਾ ਜਾ ਗਿਆ, ਕਿਉਂਕਿ ਉੱਥੇ ਬਰਫ਼ ਡਿੱਗ ਪਈ ਹੈ। ਰਾਹ ਦੇ ਵਿਚਕਾਰ ਬਰਫ਼ ਦੇ ਤੋਦੇ ਆ ਗਏ ਨੇ। ਤੂਫਾਨ ਦੇ ਕਹਿਰ ਵਿਚਾਲੇ ਸਭ ਤੋਂ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ। ਇਹ ਤਸਵੀਰਾਂ ਬਰਫੀਲੇ ਤੂਫਾਨ ਨੇ। ਤੁਸੀਂ ਵੇਖ ਸਕਦੇ ਹੋ ਗੱਡੀ ਦਾ ਹਾਲ ਕੀ ਕੀਤਾ ਪਿਆ। ਗੱਡੀ ਫੁੱਲ ਹੋਈ ਪਈ ਹੈ, ਗੱਡੀ ਭਰੀ ਪਈ ਹੈ। ਫਿਲਹਾਲ ਇਸ ਤੂਫਾਨ ਦੇ ਕਾਰਨ ਗੱਡੀ ਦੇ ਵਿੱਚ ਬਰਫ਼ ਹੀ ਬਰਫ਼ ਭਰ ਗਈ ਹੈ। ਫਿਲਹਾਲ ਇਸ ਵਾਸਤੇ ਕਹਿ ਸਕਦੇ ਹੋ ਖੁਸ਼ਕਿਸਮਤੀ ਹੈ ਕਿ ਜਿਸ ਵੇਲੇ ਐਵਲਾਂਚੀ ਆਉਂਦਾ ਹੈ, ਬਰਫੀ ਬਰਫ਼ ਦੇ ਤੋਦੇ ਹੇਠਾਂ ਆਉਂਦੇ ਨੇ, ਡਿੱਗਦੇ ਨੇ, ਬਰਫੀਲਾ ਤੂਫਾਨ ਆਉਂਦਾ ਹੈ, ਉਸ ਵੇਲੇ ਇਹਨਾਂ ਗੱਡੀਆਂ 'ਚ ਕੋਈ ਸ਼ਖਸ ਜਾਂ ਕੋਈ ਵਿਅਕਤੀ ਮੌਜੂਦ ਨਹੀਂ ਸੀ, ਜਿਸ ਦੇ ਕਾਰਨ ਬਹੁਤ ਵੱਡਾ ਬਚਾਅ ਹੋ ਗਿਆ। ਪਰ ਇਹ ਤਸਵੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ, ਇਹ ਗੱਡੀਆਂ ਨੇ ਜੋ ਕਹਿ ਸਕਦੇ ਹੋ ਟੂਰਿਸਟ ਆਪਣੇ ਨਾਲ ਮਨਾਲੀ ਲੈ ਕੇ ਜਾ ਰਹੇ ਸਨ। ਇਹਨਾਂ ਗੱਡੀਆਂ ਦੇ ਵਿੱਚ ਸੈਲਾਨੀ ਮਨਾਲੀ ਨੂੰ ਜਾ ਰਹੇ ਸਨ, ਪਰ ਰਾਹ ਦੇ ਵਿੱਚ ਹੀ ਅਵਲਾਂਚੇ ਨੇ ਇਹਨਾਂ ਨੂੰ ਘੇਰ ਲਿਆ। ਬਰਫੀਲੇ ਤੂਫਾਨ ਨੇ ਇਹਨਾਂ ਨੂੰ ਘੇਰਾ ਪਾ ਲਿਆ। ਰਾਜ ਬਰਫੀਲੇ ਤੂਫਾਨ ਦੇ ਕਹਿਰ ਨੇ ਤੁਸੀਂ ਵੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਬਣਾ ਦਿੱਤੇ ਨੇ। ਇਹ LIVE ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ ਤੁਹਾਡੀ ਸਕਰੀਨ ਤੇ, ਜੋ ਤਸਵੀਰ ਇਸ ਵੇਲੇ ਨਜ਼ਰ ਆ ਰਹੀ ਹੈ। ਫਿਲਹਾਲ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ। ਇਸ ਵੇਲੇ ਦੇ ਹਾਲਾਤ ਕੀ ਨੇ, ਹਾਲਾਤਾਂ ਵਿਚਾਲੇ ਸਭ ਤੋਂ ਵੱਡੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਗੱਡੀ ਦੇ ਵਿੱਚ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ। ਐਦਾਂ ਕਈ ਗੱਡੀਆਂ ਤੇ ਦੱਸਿਆ ਜਾਂਦਾ ਕਿ ਪਲਟਣੋਂ ਬਚੀਆਂ ਨੇ। ਰੋਡ ਤੋਂ ਸੜਕ ਦੇ ਕੰਢੇ ਖੜੀਆਂ ਚਾਰ ਗੱਡੀਆਂ ਲਪੇਟ ਚ ਆਈਆਂ ਨੇ। ਮਲਬਾ ਡਿੱਗਣ ਦੇ ਕਾਰਨ ਦੱਸਿਆ ਜਾਂਦਾ ਹੈ ਕਿ ਮਨਾਲੀ ਸੋਲਨ ajnala ਰੋਡ ਬੰਦ ਕਰ ਦਿੱਤਾ ਗਿਆ। ਉੱਥੇ ਭੁੰਤਰ ਮਨੀਕਰਨ ਰਾਹ ਦੇ ਉੱਤੇ ਵੀ ਪਹਾੜੀ ਦਰਕ ਗਈ ਹੈ, ਖਿਸਕੀ ਹੈ, ਜਿਸ ਦੇ ਕਾਰਨ ਰਾਹ ਬੰਦ ਹੋਇਆ ਦੱਸਿਆ ਜਾ ਰਿਹਾ। ਫਿਲਹਾਲ ਸਭ ਤੋਂ ਵੱਡੀਆਂ ਤਸਵੀਰਾਂ ਨੇ ਹਿਮਾਚਲ ਦੇ ਸੈਰ ਸਪਾਟਾ ਵਿਭਾਗ ਕਹਿ ਸਕਦੇ ਹੋ ਜਾਂ ਸੈਰ ਸਪਾਟਾ ਦੀ ਥਾਂ ਮਨਾਲੀ ਦੇ ਵਿੱਚ ਭਾਰੀ ਮੀਂਹ ਭਾਰੀ ਮੀਂਹ ਪਿਆ, ਫਿਰ ਭਾਰੀ ਬਰਫ਼ਬਾਰੀ ਤੋਂ ਬਾਅਦ ਹੁਣ ਨਹਿਰੂ ਕੁੰਡ ਦੇ ਨੇੜੇ ਮਨਾਲੀ ਸੁਲੰਗਣਾ ਰੋਡ ਦੇ ਉੱਤੇ ਅਵਲਾਂਚੇ ਹੋਇਆ। ਇਸ ਵਿੱਚ ਸੜਕ ਖੜੇ ਕੰਡੀਆਂ ਖੜੇ ਚਾਰ ਗੱਡੀਆਂ, ਮਾਫ ਕਰਨਾ, ਸੜਕ ਕੰਢੇ ਖੜੀਆਂ ਚਾਰ ਗੱਡੀਆਂ ਲਪੇਟ ਚ ਆਈਆਂ ਨੇ, ਨੁਕਸਾਨੀਆਂ ਗਈਆਂ ਨੇ ਬੁਰੇ ਤਰੀਕੇ ਨਾਲ। ਹਾਲਾਂਕਿ ਉਸ ਵੇਲੇ ਵਾਹਨ ਦੇ ਵਿੱਚ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ, ਇਸ ਲਈ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਸੜਕ ਤੇ ਮਲਬਾ ਆ ਜਾਣ ਦੇ ਕਾਰਨ ਰੋਡ ਬੰਦ ਕਰ ਦਿੱਤਾ ਗਿਆ। ਉੱਥੇ ਡੀਐਸਪੀ ਮਨਾਲੀ ਕੇਡੀ ਸ਼ਰਮਾ ਦੱਸਦੇ ਨੇ ਕਿ ਐਵਲਾਂਚੇ ਦੀ ਲਪੇਟ ਵਿੱਚ ਆਈ ਇੱਕ ਬਲੈਰੋ ਤੇ ਇੱਕ ਜਿਪਸੀ ਤੇ ਹੋਰ ਗੱਡੀਆਂ ਨੇ, ਜਿਨ੍ਹਾਂ ਦੇ ਕਿ ਨੁਕਸਾਨੇ ਜਾਣ ਦੀ ਜਾਣਕਾਰੀ ਹੈ। ਇਹ ਗੱਡੀਆਂ ਸੜਕ ਦੇ ਕੰਢੇ ਪਾਰ ਕੀਤੀਆਂ ਗਈਆਂ ਸਨ। ਇਸ ਦੌਰਾਨ ਇੱਕ ਗੱਡੀ ਸੜਕ ਦੇ ਨਾਲ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਦੋ ਗੱਡੀਆਂ, ਮਾਫ ਕਰਨਾ, ਸੜਕ ਦੇ ਕੰਢੇ ਲਟਕਦੀਆਂ ਵੇਖੀਆਂ ਜਾ ਸਕਦੀਆਂ ਨੇ। ਇਹ ਗੱਡੀਆਂ ਨੂੰ ਬਹੁਤ ਵੱਡੇ ਪੱਧਰ ਤੇ ਤਾਂ ਗੱਡੀਆਂ ਦੇ ਵਿੱਚ ਨੁਕਸਾਨ ਹੋਣ ਦੀ ਜਾਣਕਾਰੀ ਹੈ। ਕੁਝ ਗੱਡੀਆਂ ਦੇ ਤਾਂ ਅੰਦਰ ਤੱਕ ਬਰਫ਼ ਭਰ ਗਈ ਹੈ। ਬਰਫ਼ ਹੀ ਬਰਫ਼ ਹਰ ਪਾਸੇ ਨਜ਼ਰ ਆ ਰਹੀ ਹੈ। ਬਰਫੀਲੇ ਤੂਫਾਨ ਦੇ ਕਹਿਰ ਨੇ ਕਹਿਰ ਮਚਾ ਛੱਡਿਆ। ਬਰਫੀਲੇ ਤੂਫਾਨ ਨੇ ਜੋ ਕਹਿਰ ਮਚਾਇਆ, ਉਸ ਦੀਆਂ LIVE ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਫਿਲਹਾਲ ਸਭ ਤੋਂ ਵੱਡੀਆਂ ਤਸਵੀਰਾਂ ਨੇ ਤੁਹਾਡੀ ਸਕਰੀਨ ਦੇ ਉੱਤੇ। ਇਹਨਾਂ ਤਸਵੀਰਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ, ਆਪਣੀ ਪ੍ਰਤੀਕਿਰਿਆ ਕਮੈਂਟ ਵੀ ਕਰ ਸਕਦੇ ਹੋ, ਪਰ ਫਿਲਹਾਲ ਸਭ ਤੋਂ ਵੱਡੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਨੇ। ਇਸੇ ਵਿਚਕਾਰ ਹੋਰ ਜਾਣਕਾਰੀ ਦੇ ਦਿੰਦੇ ਹਾਂ। ਦੱਸ ਦਈਏ ਕਿ ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਕੁੱਲੂ ਤੇ ਭੁੰਤਰ ਮਨੀਕਰਨ ਰੋਡ ਦੇ ਉੱਤੇ ਡੂਖਰਾ ਦੇ ਨੇੜੇ ਦੱਸਣ ਕਿ ਪਹਾੜੀ ਖਿਸਕ ਗਈ ਹੈ। ਇਸ ਦਾ ਸੜਕ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਲਬਾ ਡਿੱਗਾ ਹੈ। ਅਜੇ ਵਿੱਚ ਭੁੰਤਰ ਮਨੀਕਰਨ ਰੋਡ ਦੇ ਉੱਤੇ ਵਾਹਨਾਂ ਦੀ ਆਵਾਜਾਈ ਰੋਕ ਦਿੱਤੀ ਗਈ ਹੈ। ਇਸ ਤੋਂ ਬਾਅਦ ਇੱਥੇ ਲੋਕਾਂ ਨੇ ਉੱਥੇ ਪੈਦਲ ਆਵਾਜਾਈ ਕਰ ਰਹੇ ਨੇ। ਜੇਕਰ ਕਿਸੇ ਨੇ ਮਨੀਕਰਨ ਤੋਂ ਅੱਗੇ ਭੁੰਤਰ ਤੋਂ ਮਨੀਕਰਨ ਰੋਡ ਤੇ ਜਾਣਾ ਤਾਂ ਉਸ ਨੂੰ ਲੋਕਾਂ ਨੂੰ ਪੈਦਲ ਜਾਣਾ ਪੈ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਖੇਤਰ 'ਚ ਮੀਂਹ ਦੇ ਪੈਣ ਦੇ ਨਾਲ ਇੱਥੇ ਅਚਾਨਕ ਪਹਾੜੀ ਤੋਂ ਮਲਬਾ ਤੇ ਪੱਥਰ ਡਿੱਗ ਪਏ ਨੇ। ਇਸ ਤੋਂ ਇਲਾਵਾ ਇਸ ਰਾਹ ਦੇ ਉੱਤੇ ਕਈ ਥਾਵਾਂ ਤੇ ਪਹਾੜਾਂ ਤੇ ਪੱਥਰ ਆ ਕੇ ਡਿੱਗਣੇ ਹਲੇ ਵੀ ਜਾਰੀ ਨੇ। ਬਹੁਤ ਵੱਡੇ ਪੱਧਰ ਤੇ ਐਵਲਾਂਚੇ ਆਉਂਦਾ, ਐਵਲਾਂਚੇ ਨੇ ਜੋ ਕਹਿਰ ਮਚਾਇਆ, ਜੋ ਕਹਿਰ ਮਚਾ ਛੱਡਿਆ, ਉਸ ਦਾ LIVE ਵੀਡੀਓ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਹਾਲਾਤ ਕੀ ਨੇ ਇਸ LIVE ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਜੋ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਐਵਲਾਂਚੇ ਦੇ ਕਹਿਰ ਹੈ, ਬਰਫੀਲੇ ਤੂਫਾਨ ਨੇ ਕਹਿਰ ਮਚਾ ਛੱਡਿਆ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਸਕਰੀਨ ਦੇ ਉੱਤੇ ਮਨੀਕਰਨ ਦੀਆਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ। ਹਿਮਾਚਲ ਦੇ ਵਿੱਚ ਇਸ ਵੇਲੇ ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ। ਹਿਮਾਚਲ ਦੇ ਬੱਤਰ ਹੋਏ ਹਾਲਾਤਾਂ ਦੀਆਂ LIVE ਤਸਵੀਰਾਂ ਨੇ। ਤੇ ਇਸੇ ਵਿਚਕਾਰ ਰਾਜੂ ਸਿੰਘ ਦੀ ਪ੍ਰਤੀਕਿਰਿਆ ਮਿਲ ਰਹੀ ਹੈ। ਵਾਹਿਗੁਰੂ ਜੀ ਲਿਖ ਰਹੇ ਨੇ, ਤੁਸੀਂ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਖਬਰ ਸ਼ੇਅਰ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਬਹੁਤ ਵੱਡੀ ਤਸਵੀਰ ਹੈ ਜੋ ਮਨਾਲੀ ਮਨੀਕਰਨ ਰੋਡ ਦੇ ਉੱਤੇ ਇਸ ਵੇਲੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਭੁੰਤਰ ਤੋਂ ਮਨੀਕਰਨ ਨੂੰ ਜਾਂਦਾ ਰਾਹ ਬੰਦ ਕਰ ਦਿੱਤਾ ਗਿਆ। ਮਨੀਕਰਨ ਸਾਹਿਬ ਜਾ ਰਹੇ ਰਸਤੇ ਨੂੰ ਬੰਦ ਕਰਨਾ ਪੈ ਗਿਆ। ਫਿਲਹਾਲ ਬਹੁਤ ਵੱਡੀ ਤਸਵੀਰ ਹੈ, ਬਰਫੀਲੇ ਤੂਫਾਨ ਨੇ ਕਹਿਰ ਮਚਾ ਛੱਡਿਆ ਤੇ ਇਸ ਕਹਿਰ ਦੀਆਂ LIVE ਤਸਵੀਰਾਂ ਨੇ ਤੁਸੀਂ ਵੇਖ ਪਾ ਰਹੇ ਹੋ। ਬੇਸ਼ੱਕ ਜੋ ਗੱਡੀਆਂ ਇੱਥੇ ਫਸੀਆਂ ਨੇ ਉਹਨਾਂ ਨੂੰ ਪਿੱਛੇ ਮੋੜਿਆ ਜਾ ਰਿਹਾ, ਜਾਂ ਕਿ ਉਹ ਜੋ ਗੱਡੀਆਂ ਆ ਰਹੀਆਂ ਸਨ ਉਹਨਾਂ ਨੂੰ ਪਿੱਛੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਰਫੀਲੇ ਦੇ ਬਰਫ਼ ਦੇ ਤੂਫਾਨ ਹੈ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੀ ਹਾਲਤ ਕੀ ਹੈ। ਗੱਡੀਆਂ ਦੇ ਉੱਪਰ, ਗੱਡੀਆਂ ਦੇ ਅੰਦਰ ਸਾਰੇ ਪਾਸੇ ਬਰਫ਼ ਹੀ ਬਰਫ਼ ਭਰੀ ਹੋਈ ਨਜ਼ਰ ਆ ਰਹੀ ਹੈ। ਗੱਡੀਆਂ ਦੇ ਅੰਦਰ ਬਰਫ਼ ਭਰ ਜਾਣ ਦੇ ਕਾਰਨ ਗੱਡੀਆਂ ਬਹੁਤ ਵੱਡੇ ਪੱਧਰ ਤੇ ਨੁਕਸਾਨੀਆਂ ਗਈਆਂ ਨੇ। ਬਰਫੀਲਾ ਤੂਫਾਨ ਗੱਡੀਆਂ ਨੂੰ ਨਾਲ ਰੋੜ ਕੇ ਲੈ ਚੱਲਿਆ ਸੀ, ਜਿਸ ਦੀ LIVE ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਫਿਲਹਾਲ ਬਹੁਤ ਵੱਡੀ ਤਸਵੀਰ ਹੈ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਾਲਾਤ ਕੀ ਨੇ ਇਸ ਵੇਲੇ। ਮਨਾਲੀ ਮਨੀਕਰਨ ਰੋਡ ਹੈ। ਜੇਕਰ ਤੁਸੀਂ ਵੀ ਪਹਾੜਾਂ ਜਾਣ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਰੁਕ ਜਾਓ, ਹਲੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਮਨਾਲੀ ਦੀ ਤਸਵੀਰ ਹੈ ਜਿੱਥੇ ਕਿ ਰਾਹ ਦੇ ਵਿੱਚ ਬਰਫੀਲੇ ਤੂਫਾਨ ਨੇ ਕਹਿਰ ਮਚਾ ਛੱਡਿਆ। ਐਵਲਾਂਚੇ ਆਉਂਦਾ, ਐਵਲਾਂਚੇ ਗੱਡੀਆਂ ਰੋੜ ਕੇ ਨਾਲ ਲੈ ਚੱਲਿਆ ਸੀ। ਸੜਕ ਦੇ ਕੰਢੇ ਤੇ ਉੱਤੇ ਗੱਡੀਆਂ ਸੜਕ ਦੇ ਨਾਲ ਲਮਕਦੀਆਂ ਵੇਖੀਆਂ ਗਈਆਂ ਨੇ।
ਬਾਅਦ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਵੀ ਦੋ ਗੱਡੀਆਂ ਮਸਾਂ ਹੇਠਾਂ ਡਿੱਗਣੋਂ ਬਚੀਆਂ ਨੇ, ਸੜਕ ਦੇ ਕੰਢੇ ਪਹੁੰਚ ਚੁੱਕੀਆਂ ਸਨ, ਹੇਠਾਂ ਹਵਾ 'ਚ ਲਟਕਦੀਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਬਰਫੀਲੇ ਤੂਫਾਨ ਦੇ ਕਹਿਰ ਨੇ ਅੱਜ ਹਿਮਾਚਲ ਦੀ ਜੋ ਤਸਵੀਰ ਪੈਦਾ ਕੀਤੀ ਹੈ, ਉਹ ਤਸਵੀਰ ਤੁਹਾਡੀ ਸਕਰੀਨ ਤੇ ਹੈ। ਵੇਖ ਸਕਦੇ ਹੋ ਗੱਡੀ ਦੇ ਵਿੱਚ ਕਿੱਦਾਂ ਬਰਫ਼ ਹੀ ਬਰਫ਼ ਗੱਡੀ ਦੇ ਇਸ ਹੁਣੇ ਵੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿਧਰੇ ਕੋਈ ਗੱਡੀ ਇਸ ਬਰਫ਼ ਦੇ ਤੋਦਿਆਂ ਦੇ ਹੇਠਾਂ ਤਾਂ ਨਹੀਂ ਆ ਗਈ। ਹਾਲੇ ਫਿਲਹਾਲ ਜੋ ਗੱਡੀਆਂ ਦੇ ਆਸੇ-ਪਾਸੇ ਸਨ ਉਹਨਾਂ ਨੂੰ ਤਾਂ ਬਾਹਰ ਕੱਢਣ ਦੀ ਕੋਸ਼ਿਸ਼ ਜਾਰੀ ਹੈ, ਪਰ ਇਸ ਦੇ ਹੇਠਾਂ ਕੋਈ ਵਿਅਕਤੀ ਜਾਂ ਕੋਈ ਗੱਡੀ ਤਾਂ ਨਹੀਂ ਆ ਗਈ। ਫਿਲਹਾਲ ਅਜਿਹੀ ਕੋਈ ਜਾਣਕਾਰੀ ਨਹੀਂ ਮਿਲ ਪਾਈ ਹੈ, ਪਰ ਹਿਮਾਚਲ ਇਸ ਵੇਲੇ ਬਰਫ਼ ਦੀ ਚਿੱਟੀ ਚਾਦਰ ਦੇ ਵਿੱਚ ਲਪੇਟਿਆ ਹੋਇਆ ਹੈ। ਬਰਫ਼ ਦੀ ਬਰਫੀ ਬਰਫ਼ ਹਰ ਪਾਸੇ ਨਜ਼ਰ ਆ ਰਹੀ ਹੈ। ਇਸ ਬਰਫ਼ ਨੇ ਹਿਮਾਚਲ ਦੇ ਵਿੱਚ ਜੋ ਕਹਿਰ ਮਚਾਇਆ, ਅੱਜ ਉੱਤੋਂ ਬਰਫੀਲਾ ਤੂਫਾਨ ਆਉਂਦਾ ਹੈ। ਬਰਫੀਲੇ ਤੂਫਾਨ ਨੇ ਪੂਰੇ ਹਿਮਾਚਲ ਨੂੰ ਇਸ ਵੇਲੇ ਠਾਰ ਕੇ ਰੱਖ ਦਿੱਤਾ ਹੈ। ਮਨਾਲੀ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਮਨਾਲੀ ਤੋਂ ਮਨੀਕਰਨ ਰੋਡ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਕਿ ਭੁੰਤਰ ਤੋਂ ਮਨੀਕਰਨ ਰੋਡ ਜੋ ਬੰਦ ਕਰ ਦਿੱਤਾ ਗਿਆ, ਮਨੀਕਰਨ ਸਾਹਿਬ ਨੂੰ ਜਾਣ ਵਾਲਾ ਰਸਤਾ ਬੰਦ ਕਰ ਦਿੱਤਾ ਗਿਆ, ਕਿਉਂਕਿ ਬਰਫੀਲੇ ਤੂਫਾਨ ਦਾ ਮਲਬਾ ਹੈ ਜੋ ਸੜਕ ਦੇ ਵਿਚਾਲੇ ਆ ਡਿੱਗਿਆ, ਗੱਡੀਆਂ ਰੋੜ ਕੇ ਨਾਲ ਲੈ ਚੱਲਿਆ ਸੀ ਇਹ ਮਲਬਾ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਾਣਕਾਰੀ ਮਿਲ ਰਹੀ ਹੈ, ਪਰ ਜੋ ਤਸਵੀਰਾਂ ਨੇ ਉਹ 'ਚ ਸਿਰਫ ਜਾਂ ਪੁਲਿਸ ਹੈ ਉਹ ਸਿਰਫ ਗੱਡੀਆਂ ਦੇ ਨੁਕਸਾਨ ਦੀ ਗੱਲ ਕਰ ਰਹੀ ਹੈ, ਪਰ ਫਿਲਹਾਲ ਇਹ ਤਸਵੀਰਾਂ ਹਿਮਾਚਲ ਦੀਆਂ ਦਿਖਾ ਰਹੇ ਹਾਂ। ਇਸ ਵਿਚਕਾਰ ਸੁੱਖਾ ਬੈਨੀਪਾਲ ਵਾਹਿਗੁਰੂ ਜੀ ਲਿਖਦੇ ਨੇ, ਉੱਥੇ ਹੀ ਕਰਨਦੀਪ ਸਿੰਘ ਬੈਂਸ ਦੀ ਪ੍ਰਤੀਕਿਰਿਆ ਮਿਲ ਰਹੀ ਹੈ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਪਰ ਫਿਲਹਾਲ ਹਿਮਾਚਲ ਦੇ ਹਾਲਾਤ ਦਿਖਾ ਰਹੇ ਹਾਂ। ਇਸ ਵੇਲੇ ਹਿਮਾਚਲ ਦੇ ਕੀ ਹਾਲਾਤ ਨੇ? ਅੱਜ ਸਵੇਰ ਤੋਂ ਪੰਜਾਬ ਦੇ ਵਿੱਚ ਬੱਦਲ ਛਾਏ ਨੇ, ਗੜੇਮਾਰੀ ਹੋ ਰਹੀ ਹੈ, ਕਿਤੇ ਕਿਤੇ ਮੀਂਹ ਪੈ ਰਿਹਾ ਹੈ। ਹਿਮਾ ਪੰਜਾਬ ਦੇ ਵਿੱਚ ਵੀ ਹਾਲਾਤ ਕਹਿ ਸਕਦੇ ਹੋ ਦੁਬਾਰਾ ਠੰਡ ਵਾਲਾ ਮਾਹੌਲ ਬਣਦਾ ਜਾ ਰਿਹਾ ਹੈ, ਪਰ ਇਸੇ ਵਿਚਾਲੇ ਤੁਸੀਂ ਵੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਨੇ ਹਿਮਾਚਲ ਦੇ। ਹਿਮਾਚਲ ਪ੍ਰਦੇਸ਼ ਦੇ ਮਨਾਲੀ ਇਲਾਕੇ ਦੀਆਂ ਇਹ ਤਸਵੀਰਾਂ ਨੇ, ਭੁੰਤਰ ਤੋਂ ਮਨੀਕਰਨ ਸਾਹਿਬ ਜਾਂਦੇ ਸੜਕ ਦੇ ਉੱਤੇ ਇਹ LIVE ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ ਜੋ ਇਸ ਵੇਲੇ ਤੁਸੀਂ ਵੇਖ ਪਾ ਰਹੇ ਹੋ। ਇਸ ਵਿਚਕਾਰ ਰਾਜੀਵ ਸ਼ਰਮਾ ਲਿਖਦੇ ਨੇ ਵਾਹਿਗੁਰੂ ਜੀ, ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਪਰ ਫਿਲਹਾਲ ਬਹੁਤ ਵੱਡੀਆਂ ਇਹ ਤਸਵੀਰਾਂ LIVE ਨਜ਼ਰ ਆ ਰਹੀਆਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ। ਮਨਾਲੀ ਰੋਡ ਦੀਆਂ LIVE ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ।